ਵਾਹਿਗੁਰੂ ਜੀ ਕੀ ਫਤਿਹ। ਸਾਲ ਦੋ ਹਜ਼ਾਰ ਚੌਵੀ ਦੋ ਜੋ ਪਿਛਲਾ ਹਿਸਾਬ ਸੰਸਥਾ ਦਾ, ਉਹਦੇ ਵਿੱਚ ਪਿਛਲੀ ਸੰਗਤ ਵੱਲੋਂ ਜੋ ਆਪਣਾ ਬਕਾਇਆ ਸੀ ਉਹ ਪੈਂਤੀ ਲੱਖ ਤੇਈ ਹਜ਼ਾਰ ਨੌ ਸੌ ਉੱਨੀ ਰੁਪਏ ਸੀ। ਉਸ ਤੋਂ ਬਾਅਦ ਜਿਹੜੀ ਰਿਨਿਊ ਫੀਸ ਆਪਣੇ ਕੋਲੇ ਆਈ ਹੈ ਚਾਰ ਲੱਖ ਅਠਾਈ ਹਜ਼ਾਰ ਰੁਪਈਆ, ਨਵੇਂ ਮੈਂਬਰ ਇੱਕੀ ਹਜ਼ਾਰ ਸੱਤ ਸੌ ਰੁਪਈਆ, ਦਸਵੰਧ ਭੇਟਾ ਛੇ ਲੱਖ ਅਠਾਹਠ ਹਜ਼ਾਰ ਚਾਰ ਸੌ ਇੱਕ ਰੁਪਈਆ, ਲੋਨ ਵਾਪਸੀ ਪੈਂਤੀ ਹਜ਼ਾਰ ਰੁਪਈਆ, ਸੌਰੀ ਪੈਂਤੀ ਸੌ ਰੁਪਈਆ, ਮੁੱਖ ਜਿਹੜੀ ਸੇਵਾ ਲਗਾਈ ਸੀ ਪਿਛਲੇ ਦੀ ਆਖਦੀ ਆਪਣੀ ਪਿਛਲੇ ਸੇਵਾਵਾਂ ਦੀ, ਉਹਦੀ ਸੀ ਛੱਤੀ ਹਜ਼ਾਰ ਤਿੰਨ ਸੌ ਨੱਬੇ ਰੁਪਈਏ, ਵਿਆਜ ਬੈਂਕ ਦਾ ਇੱਕ ਲੱਖ ਤਰਤਾਲੀ ਹਜ਼ਾਰ ਸੱਤ ਸੌ ਸੋਲਾਂ ਰੁਪਈਏ, ਕੁੱਲ ਜਿਹੜਾ ਜੋੜਾ ਇਹ ਤੇਰਾਂ ਲੱਖ ਇੱਕ ਹਜ਼ਾਰ ਸੱਤ ਸੌ ਸੱਤ ਰੁਪਈਏ ਬਣਿਆ ਸੀ। ਉਹਦੇ ਸੰਬੰਧ ਵਿੱਚ ਜੋ ਆਪਾਂ ਕਾਰਜ ਕਰੇ ਹੈ ਪਿਛਲੇ ਸਮੇਂ ਦੇ ਵਿੱਚ, ਉਹਦੇ ਵਿੱਚ ਵਿਆਹ ਕਾਰਜਾਂ ਤੇ ਜੋ ਖਰਚ ਕੀਤਾ ਉਹ ਇਕਹੱਤਰ ਹਜ਼ਾਰ ਪੰਜ ਸੌ ਰੁਪਈਆ, ਇਲਾਜ ਬਾਬਤ ਮਦਦ ਦਿੱਤੀ ਹੈ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ, ਆਰਥਿਕ ਮਦਦ ਬਾਨਵੇਂ ਹਜ਼ਾਰ ਰੁਪਈਆ, ਪੜ੍ਹਾਈ ਲਈ ਸਹਾਇਤਾ ਇੱਕ ਲੱਖ ਬਵੰਜਾ ਹਜ਼ਾਰ ਪੰਜ ਸੌ ਰੁਪਈਆ, ਸੇਵਾ ਅਹ, ਛਬੀਲਾਂ ਦਾ ਖਰਚਾ ਪੈਂਤੀ ਹਜ਼ਾਰ ਸੱਤ ਸੌ ਪਝੱਤਰ ਰੁਪਏ, ਟਰਾਫੀਆਂ ਇੱਕੀ ਹਜ਼ਾਰ ਦੋ ਸੌ ਚਾਲੀ ਰੁਪਈਏ, ਪਿਛਲੇ ਮੀਟਿੰਗ ਦੇ ਖਰਚੇ ਤਿੰਨ ਲੱਖ ਪਚਾਸੀ ਹਜ਼ਾਰ ਤਿੰਨ ਸੌ ਛਿਹੱਤਰ ਰੁਪਈਏ। ਉਸ ਤੋਂ ਬਾਅਦ ਗਿਆਰਾਂ ਲੱਖ ਸੋਲਾਂ ਹਜ਼ਾਰ ਛੇ ਸੌ ਸੱਤਰ ਰੁਪਈਏ ਦੇ ਵਿੱਚ ਦਸ ਲੱਖ ਦਾ ਜਿਹੜਾ ਆਪਾਂ ਚੈੱਕ ਦਿੱਤਾ ਹੈ ਹੜ੍ਹ ਪੀੜਤਾਂ ਨੂੰ, ਉਹ ਆਉਂਦਾ ਹੈ। ਉਹਦੇ ਵਿੱਚ ਇੱਕ ਕੈਲੰਡਰਾਂ ਦਾ ਸਾਡਾ ਬਿੱਲ ਹੈ, ਇੱਕ ਉਹਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਲੱਕੜਾਂ ਵਾਸਤੇ ਆਪਾਂ ਅਹ, ਜਿਹਦੇ ਦੇ ਕੋਲੇ ਸੰਗਤ ਆਪਣਾ ਖ- ਖਨੌਰੀ ਦੀ ਸੰਗਤ ਨੂੰ, ਕਿਸਾਨ ਜਥੇਬੰਦੀਆਂ ਨੂੰ ਆਪਾਂ ਸਹਾਇਤਾ ਕੀਤੀ ਸੀ, ਇਹਦੇ ਵਿੱਚ ਇਹ ਆਉਂਦਾ। ਕੁੱਲ ਜੋੜ ਵੀਹ ਲੱਖ ਸੱਠ ਹਜ਼ਾਰ ਇਕਾਹਠ ਰੁਪਈਏ। ਨਗਦ ਜਿਹੜੇ ਸਾਡੇ ਕੋਲੇ ਆ ਦੋ ਲੱਖ ਤਰਵੰਜਾ ਹਜ਼ਾਰ ਦੋ ਸੌ ਬਾਈ ਰੁਪਈਏ, ਬੈਂਕ 'ਚ ਪੱਚੀ ਪੱਚੀ ਲੱਖ ਬਾਰਾਂ ਹਜ਼ਾਰ ਤਿੰਨ ਸੌ ਤਰਤਾਲੀ ਰੁਪਈਏ। ਕੁੱਲ ਇਸ ਵੇਲੇ ਕੋਈ ਸੰਸਥਾ ਦੇ ਕੋਲੇ ਸਤਾਈ ਲੱਖ ਪੈਂਹਠ ਪੈਂਹਠ ਹਜ਼ਾਰ ਪੰਜ ਸੌ ਪੈਂਹਠ ਰੁਪਈਏ ਸੰਸਥਾ ਦੇ ਕੋਲੇ ਹੈਗੇ। ਇਹਦੇ ਨਾਲ ਜੋ ਹਿਸਾਬ ਖਰਚ ਕੀਤਾ ਹੈ, ਵਿਆਹ ਕਾਰਜਾਂ ਤੇ ਜੋ ਖਰਚ ਕੀਤਾ ਹੈ, ਉਹਦੇ ਵਿੱਚ ਸੁਖਜੀਤ ਕੌਰ ਪੁੱਤਰ ਸੌਰੀ ਰਾਮਗੜ੍ਹ ਭੁੰਦੜ ਤੋਂ ਪੰਦਰਾਂ ਹਜ਼ਾਰ ਰੁਪਈਆ, ਜਲਾਲ ਫੂਲ ਪੰਦਰਾਂ ਹਜ਼ਾਰ ਰੁਪਈਆ, ਕੋਟ ਸ਼ਮੀਰ ਬਠਿੰਡਾ ਪੰਦਰਾਂ ਹਜ਼ਾਰ ਰੁਪਈਆ, ਜੋਧਪੁਰ ਪਾਖਰ ਮੌੜ ਗਿਆਰਾਂ ਹਜ਼ਾਰ ਪੰਜ ਸੌ ਰੁਪਈਆ, ਬੁੱਟਰ ਸਿੰਘ ਪੰਦਰਾਂ ਹਜ਼ਾਰ ਰੁਪਈਆ। ਇਹ ਵਿਆਹ ਕਾਰਜਾਂ ਵਾਸਤੇ ਦਿੱਤੇ ਸੀ। ਉਸ ਤੋਂ ਬਾਅਦ ਇਲਾਜ ਬਾਬਤ ਜੋ ਮਦਦ ਕਰੀ ਹੈ, ਸਹਿਣਾ ਟੱਪਾ ਦਸ ਹਜ਼ਾਰ ਰੁਪਈਆ, ਰੌਂਤਾ ਮੋਗਾ ਪੰਦਰਾਂ ਹਜ਼ਾਰ ਰੁਪਈਆ, ਕੋਟੇ ਮੋਗਾ ਪੰਦਰਾਂ ਹਜ਼ਾਰ ਰੁਪਈਆ, ਦੀਨਾ ਮੋਗਾ ਪੰਦਰਾਂ ਹਜ਼ਾਰ ਰੁਪਈਆ, ਹਠੂਰ ਜਗਰਾਉਂ ਪੰਦਰਾਂ ਹਜ਼ਾਰ ਰੁਪਈਆ, ਮਹਿਲ ਕਲਾਂ ਬਰਨਾਲਾ ਵੀਹ ਹਜ਼ਾਰ ਰੁਪਈਆ, ਭਾਈ ਬਖਤੌਰ ਦਸ ਹਜ਼ਾਰ ਰੁਪਈਆ, ਜੋਗਾਨੰਦ ਬਠਿੰਡਾ ਪੰਦਰਾਂ ਹਜ਼ਾਰ ਰੁਪਈਆ, ਘੁਰਕਣੀ ਝਨੀਰ ਮਾਨਸਾ ਪੰਦਰਾਂ ਹਜ਼ਾਰ ਰੁਪਈਆ, ਕੁੱਤੀਬਲ ਖੁਰਦ ਮੌੜ ਪੰਦਰਾਂ ਹਜ਼ਾਰ ਰੁਪਈਆ, ਚਿੜਕ ਜੇਤੂ ਖੋਸਾ ਮੋਗਾ ਵੀਹ ਹਜ਼ਾਰ ਰੁਪਈਆ ਤੇ ਕੋਟ ਸ਼ਮੀਰ ਬਠਿੰਡਾ ਵੀਹ ਹਜ਼ਾਰ ਰੁਪਈਆ। ਇਹ ਜਾਂ ਇਲਾਜ ਬਾਬਤ ਪੈਸੇ ਆਪਾਂ ਦਿੱਤੇ ਸੀ। ਉਸ ਤੋਂ ਬਾਅਦ ਆਰਥਿਕ ਮਦਦ ਜਿਹੜੀ ਦਿੱਤੀ ਹੈ ਉਹ ਬੈਰੋਕੋਏ ਦੀਪਾ ਬੱਤੀ ਬਾਘਾ ਪੁਰਾਣਾ ਵੀਹ ਹਜ਼ਾਰ ਰੁਪਈਆ, ਕੋਟਸ਼ਮੀਰ ਬਠਿੰਡਾ ਵੀਹ ਹਜ਼ਾਰ ਰੁਪਈਆ, ਮਛਾਣਾ ਬਾਰਾਂ ਹਜ਼ਾਰ ਰੁਪਈਆ, ਗੰਗਾ ਨਥਾਣਾ ਬਠਿੰਡਾ ਪੰਦਰਾਂ ਹਜ਼ਾਰ ਰੁਪਈਆ, ਜੀਰਾ ਨਾਨਕੀ ਨਗਰ ਫਿਰੋਜ਼ਪੁਰ ਪੱਚੀ ਹਜ਼ਾਰ ਰੁਪਈਆ। ਇਹ ਬਾਨਵੇਂ ਹਜ਼ਾਰ ਰੁਪਈਆ ਸੀ ਜਿਹੜਾ ਆਪਾਂ ਮਦਦ ਤੌਰ ਤੇ ਦਿੱਤਾ। ਅੱਗੇ ਪੜ੍ਹਾਈ ਲਈ ਜੋ ਮਦਦ ਕਰੀ ਹੈ, ਡੱਬ ਵਾਲੀ ਸਿਰਸਾ ਵੀਹ ਹਜ਼ਾਰ ਰੁਪਈਆ, ਹਜੂਰਾਪੁਰਾ ਕਲੋਨੀ ਬਠਿੰਡਾ ਦਸ ਹਜ਼ਾਰ ਰੁਪਈਆ, ਲੇਵਾਲ ਮੁਕਤਸਰ ਪੱਚੀ ਹਜ਼ਾਰ ਰੁਪਈਆ, ਕਾਂਗੜ ਸਲਾਦਪੁਰਾ ਬਠਿੰਡਾ ਪੰਦਰਾਂ ਹਜ਼ਾਰ ਰੁਪਈਆ, ਜਲਾਲ ਬਠਿੰਡਾ ਪੰਦਰਾਂ ਹਜ਼ਾਰ ਰੁਪਈਆ, ਰੌਂਤਾ ਮੋਗਾ ਵੀਹ ਹਜ਼ਾਰ ਰੁਪਈਆ, ਭਾਈ ਬਖਤੌਰ ਮੌੜ ਬਾਰਾਂ ਹਜ਼ਾਰ ਰੁਪਈਆ, ਗੀਤਾ ਕਲੋਨੀ ਪੰਜ ਨੰਬਰ ਗਲੀ ਮੋਗਾ ਵੀਹ ਹਜ਼ਾਰ ਰੁਪਈਆ, ਕੋਰਿਆਣਾ ਤਲਵੰਡੀ ਸਾਬੋ ਦਸ ਹਜ਼ਾਰ ਰੁਪਈਆ, ਹਜੂਰਾਪੁਰਾ ਕਲੋਨੀ ਬਠਿੰਡਾ ਪਚਵੰਜਾ ਸੌ ਰੁਪਈਆ। ਇਹ ਕੁੱਲ ਇੱਕ ਲੱਖ ਬਵੰਜਾ ਹਜ਼ਾਰ ਪੰਜ ਸੌ ਰੁਪਏ ਦੀ ਆਪਾਂ ਪੜ੍ਹਾਈ ਲਈ ਮਦਦ ਕੀਤੀ ਹੈ। ਛਬੀਲਾਂ ਦਾ ਖਰਚਾ ਪੈਂਤੀ ਹਜ਼ਾਰ ਸੱਤ ਸੌ ਪਝੱਤਰ ਰੁਪਏ। ਇਹ ਜਿਹੜੀ ਛਬੀਲ ਹੈ ਬਠਿੰਡੇ ਬੀਬੇ ਵਾਲਾ ਚੌਕ ਦੇ ਵਿੱਚ ਲਗਾਤਾਰ ਆਪਣੀ ਜੋ ਚੱਲ ਚੱਲ ਰਹੀ ਹੈ, ਉਹ ਤੇ ਖਰਚਾ ਆਉਂਦਾ ਹੈ ਬਰਫ਼ ਵਾਸਤੇ ਜਾਂ ਪਾਣੀ ਪੈਂਤੀ ਹਜ਼ਾਰ ਸੱਤ ਸੌ ਪਝੱਤਰ ਰੁਪਏ। ਟਰਾਫੀਆਂ ਜੋ ਆਪਾਂ ਦਿੱਤੀਆਂ, ਟਰਾਫੀਆਂ ਆ ਗਈਆਂ ਜੀ। ਤੇ ਮੀਟਿੰਗ ਦੇ ਜੋ ਪ੍ਰੋਟੋਕੋਲ ਖਰਚੇ ਆ ਉਹ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ। ਉਸ ਦੇ ਨਾਲ ਜੋ ਛਪਾਏ ਸੀ ਉਹ ਛਿਆਹਠ ਛੇ ਛਿਆਹਠ ਹਜ਼ਾਰ ਛੇ ਸੌ ਸੱਤਰ ਰੁਪਏ ਤੇ ਜੋ ਖਨੌਰੀ ਕਿਸਾਨ ਜਥੇਬੰਦੀ ਨੇ ਮਦਦ ਕੀਤੀ ਲੱਕੜਬਾਗ ਤੋਂ ਪੰਜਾਹ ਹਜ਼ਾਰ ਰੁਪਇਆ ਤੇ ਦਸ ਲੱਖ ਰੁਪਇਆ ਜੋ ਆਪਾਂ ਜੀਰਾ ਦੇ ਸੰਗਤ ਨੂੰ ਆਪਾਂ ਹੜ੍ਹ ਪੀੜਤਾਂ ਵਾਸਤੇ, ਉਹ ਕੁੱਲ ਗਿਆਰਾਂ ਲੱਖ ਸੋਲਾਂ ਹਜ਼ਾਰ ਛੇ ਸੌ ਸੱਤਰ ਰੁਪਏ ਇਹ ਆਪਣੇ ਨਾਲ ਖਰਚਾ ਆਇਆ ਸੰਸਥਾ। ਇਸ ਲਈ ਅਸੀਂ ਆਈ ਹੋਈ ਸੰਗਤ ਦਾ ਸਮੂਹ ਭਾਈ ਸਾਹਿਬ ਵੱਲੋਂ, ਕਾਰਜਕਾਰੀ ਕਮੇਟੀ ਵੱਲੋਂ ਇੱਥੇ ਆਉਣ ਨੂੰ ਜੀ ਆਇਆਂ ਕਹਿੰਦੇ ਆ। ਦੂਸਰੀ ਬੇਨਤੀ ਸਾਡੀ ਇਹ ਹੈ ਵੀ ਜੋ ਹੜ੍ਹ ਪੀੜਤਾਂ ਵਾਸਤੇ ਸਿੰਘਾਂ ਨੇ ਮਦਦ ਲਿਖਾਈ ਸੀ, ਉਹ ਕਾਊਂਟਰ ਆਪਣਾ ਲੱਗਿਆ ਹੋਇਆ, ਜਾਂਦੇ ਹੋ ਆਪਣੀਆਂ ਜਿਹੜੀਆਂ ਦਸਵੰਧ ਕਟਵਾ ਸਕਦੇ ਨੇ। ਇਸ ਦੇ ਨਾਲ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।